ਨਹੀਂ ਵੇਖੋ, ਕਦੀ ਵੀ ਉਹ ਆਪਣੇ ਪਿੰਡ 'ਚ ਹੀ ਕਰਕੇ ਵੇਖ ਲੇ। ਉਹ ਕ੍ਰਿਸਚਨਾਂ ਦੇ ਸ਼ਾਹਪੁਰ ਜਾ ਜਾਂਦੇ, ਕ੍ਰਿਸਚਨਾਂ ਦਾ ਡੱਬਾ ਵੱਖਰਾ ਰੱਖ ਲੇ, ਉੱਥੇ ਆਪਾਂ ਡਿਸਾਈਡ ਕਰ ਲਾਂਗੇ ਕਿ ਉੱਥੇ ਕੌਣ ਕਿਹਦੇ ਨਾਲ ਆ। ਇਹ ਕਰਕੇ ਜਿਹੜੀ ਇਹ ਕਮਿਊਨਿਟੀ ਆ, ਕ੍ਰਿਸਚਨ ਭਾਈਚਾਰਾ, ਇਹਨਾਂ ਨੂੰ ਹਮੇਸ਼ਾ ਹੀ ਕਾਂਗਰਸ ਨੇ ਮਨ- ਮਾਨ ਸਤਿਕਾਰ ਦਿੱਤਾ ਔਰ ਖਾਸ ਕਰਕੇ ਵੱਡੇ ਰੰਧਾਵਾ ਸਾਹਿਬ ਨੇ। ਤੁਸੀਂ ਜਿੰਨੇ ਵੇਖੋਗੇ, ਸਭ ਤੋਂ ਵੱਧ ਜੇ ਕਿਤੇ ਨੌਕਰੀਆਂ ਦਿੱਤੀਆਂ ਸੀ ਵੱਡੇ ਰੰਧਾਵਾ ਸਾਹਿਬ ਦੇ ਟਾਈਮ 'ਚ, ਤੇ ਉਸ ਵੇਲੇ ਰੰਧਾਵਾ ਸਾਹਿਬ ਨੇ ਇਹਨਾਂ ਦੇ ਬੱਚਿਆਂ ਨੂੰ ਪੂਰੀਆਂ ਨੌਕਰੀਆਂ ਦਿੱਤੀਆਂ। ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ, ਸਾਡੇ ਟਾਈਮ 'ਚ ਅ, ਬਾਜਵਾ ਸਾਹਿਬ ਨੇ ਜੇਮਸ ਨੂੰ ਬਣਾਇਆ, ਮਸੀਹ ਨੂੰ ਤੇ ਚੇਅਰਮੈਨ ਮਾਰਕੀਟ ਕਮੇਟੀ, ਮੈਂ ਡੈਨੀਅਲ ਨੂੰ ਬਣਾਇਆ। ਇੱਥੇ ਆਪਾਂ ਜ਼ਿਲ੍ਹੇ ਦੇ ਵਿੱਚ ਆ ਸਾਡੇ ਪ੍ਰਧਾਨ ਬਣੇ ਜ਼ਿਲ੍ਹੇ ਪੰ- ਪੂਰੇ ਜਿਹੜੀ ਸਟੇਟ ਲੈਵਲ ਦੇ ਉੱਤੇ ਮਿਨੋਰਟੀ ਕਮਿਸ਼ਨ ਜਾਂ ਦੂਜਿਆਂ ਥਾਵਾਂ ਤੇ ਵੱਖ-ਵੱਖ ਅ, ਕ੍ਰਿਸਚੀਅਨ ਅ, ਜਿਹੜਾ ਬੋਰਡ ਬੋਰਡ ਬਣਿਆ ਸੀ, ਉਹਦਾ ਵੀ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਸਾਰੀਆਂ ਮੈਂਬਰਸ਼ਿਪ ਦਿੱਤੀਆਂ। ਇਹਨਾਂ ਨੇ ਦਿੱਤਾ ਕੀ ਆ? ਇਹ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ। ਪਰ ਮੈਂ ਮੁਬਾਰਕਬਾਦ ਦੇਣਾ ਕਿ ਮਾਝੇ ਦੇ ਵਿੱਚ ਸਾ- ਖਾਸ ਕਰਕੇ ਗੁਰਦਾਸਪੁਰ 'ਚ ਸਾਨੂੰ ਸਾਰਿਆਂ ਨੇ ਵੋਟਾਂ ਪਾ ਕੇ ਜਿਤਾ ਕੇ ਭੇਜਿਆ। ਇੱਥੇ ਕੋਈ ਉਹਨਾਂ ਦਾ ਨਹੀਂ ਚੱਲਦਾ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ?
ਨਹੀਂ, ਇਹ ਤੇ ਤੁਸੀਂ ਬਾਹਰ ਵੇਖੋ ਜਾ ਕੇ ਸੜਕਾਂ 'ਤੇ ਜਿਹੜੇ ਲੋਕ ਆਏ ਨੇ ਉਹਨਾਂ ਨੂੰ ਦੇਖੋ। ਮੁੱਖ ਮੰਤਰੀ ਆਇਆ ਸੀ ਨਾ, ਉਹਦੀਆਂ ਤੇ ਕਾਰਾਂ ਵੀ ਨਹੀਂ ਇੰਨੀਆਂ ਹੋਣੀਆਂ ਕਿ ਪੁਲਿਸ ਪੁਲਿਸ ਸੀ। ਇਹ ਬੱਸਾਂ 'ਚ ਲੋਕ ਆਪਣੇ ਆਪ ਆਏ ਨੇ ਔਰ ਇਹ ਇਹ ਜਿਹੜੀ ਰੂਲਿੰਗ ਪਾਰਟੀ ਜਿੱਥੇ ਹੋਵੇ, ਜਿੱਥੇ ਬਾਈ ਇਲੈਕਸ਼ਨ ਹੋਵੇ, ਉੱਥੇ ਨਹੀਂ ਨਿਕਲਦੀ ਦੁਨੀਆ। ਇਹਨਾਂ ਦੇ ਅੱਗੇ ਹੋ ਹੋ ਕੇ ਨੱਚ ਰਹੇ ਨੇ ਵੋਟਰ ਅਹ ਡੇਰਾ ਬਾਬਾ ਨਾਨਕ ਦੇ ਕਿ ਅਸੀਂ ਕਾਂਗਰਸ ਦੇ ਨਾਲ ਹਾਂ, ਅਸੀਂ ਜਤਿੰਦਰ ਕੌਰ ਦੇ ਨਾਲ ਹਾਂ, ਅਸੀਂ ਜਿਤਾ ਕੇ ਭੇਜਾਂਗੇ।
ਕਟਾਰੂਚੱਕ ਮੰਤਰੀ ਅੱਜ ਆਏ ਸੀ ਜੀ, ਕਹਿੰਦੇ ਨੇ ਕਿ ਸੁੱਖੀ ਰੰਧਾਵਾ ਸਭ ਕੁਝ ਆਪਣੇ ਘਰ ਹੀ ਲਿਜਾਣਾ ਚਾਹੁੰਦਾ।
ਮੈਂ ਉਹਦੇ ਵਾਂਗੂ ਕਣਕ ਤੇ ਨਹੀਂ ਖਾਣਾ ਚਾਹੁੰਦਾ, ਇਹ ਝੋਨਾ ਖਾ ਗਿਆ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਕੋਈ ਗੱਲ, ਕੋਈ ਅਕਲ ਦੀ ਗੱਲ ਕਰੋ। ਕਿਹੜਾ ਘਰ ਕੀ ਮੈਂ ਲੈ ਗਿਆ? ਮੇਰੀ ਵਾਈਫ ਛਿਆਸੀ ਦੇ ਵਿੱਚ ਮੇਰੇ ਮੈਰਿਜ ਹੋਈ ਹੈ ਤੇ ਉਹ ਲੋਕਾਂ ਦੇ ਵਿੱਚ ਨਹੀਂ ਵਿਚਰੀ ਤੇ ਫਿਰ ਗੱਲ ਕਰੇ। ਤੇ ਜੇ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ, ਇਹਨਾਂ ਚੱਬੇਵਾਲ ਦਾ ਮੁੰਡਾ ਕਿਉਂ ਲਿਆਂਦਾ? ਉਹ ਪਰਿਵਾਰਵਾਦ ਨਹੀਂ? ਉੱਥੇ ਉਹਦੀ ਮਾਸੀ ਦਾ ਮੁੰਡਾ ਕਿਉਂ ਲਿਆਏ? ਕਮਾਲ ਹੋ ਗਈ ਯਾਰ। ਇਹ ਝੂਠਿਆਂ ਦੀ ਜਮਾਤ ਆ। ਜਿਵੇਂ ਇਹਨਾਂ ਬਦਲਾ ਬਦਲਾ ਕਰਕੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ, ਕਿਸਾਨੀ ਨੂੰ ਇਹਨਾਂ ਕੁੱਟਿਆ, ਕਿਸਾਨਾਂ ਨੂੰ ਮੰਡੀਆਂ 'ਚ ਕੁੱਟਿਆ, ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਲੁੱਟਿਆ। ਇਹ ਇਹ ਸਾਰੀਆਂ ਚੀਜ਼ਾਂ ਸਾਡੇ ਜ਼ਿਹਨ 'ਚ ਹੈਗੀਆਂ ਨੇ। ਇਹਦਾ ਠੋਕ ਕੇ ਇਨਕੁਆਇਰੀ ਕਰਾਂਗੇ ਔਰ ਤੁਸੀਂ ਰਹਿੰਦੇ ਵੇਖੋ, ਜਦੋਂ ਟਾਈਮ ਆਇਆ ਇਹ ਲੱਭਣੇ ਨੇ।
ਕਿਸਾਨੀ ਦੀ ਗੱਲ ਤੁਸੀਂ ਕੀਤੀ ਆ, ਅਸਾਮ ਤੇ ਨਾਗਾਲੈਂਡ ਦੇ ਵਿੱਚ ਵੀ ਚੋਣ ਜਿਹੜੇ ਚੋਲ ਨੇ ਸਾਡੇ ਰਿਜੈਕਟ ਕਰ ਦਿੱਤੇ ਗਏ ਅੱਜ। ਪਹਿਲਾਂ ਵੀ ਕੀਤੇ ਸੀ ਕਈ ਸੀਟਾਂ ਦੇ, ਹੁਣ ਉੱਥੇ
ਵੇਖੋ, ਇਹ ਚੀਫ ਮਿਨਿਸਟਰ ਜਿਹੜਾ ਕਟਾਰੂ ਚੱਕ ਆ ਨਾ, ਇਹਨੂੰ ਪਤਾ ਹੀ ਨਹੀਂ। ਇਹਨੂੰ ਪੁੱਛੋ ਕਿ ਪਿਛਲੇ ਪੰਜ ਸਾਲ ਕਿਉਂ ਨਹੀਂ ਕਦੀ ਰਿਜੈਕਟ ਹੋਏ, ਤੇਰੇ ਹੋਣੀ ਕਿਉਂ ਹੋਏ ਨੇ ਦੋਵਾਂ ਸਾਲਾਂ ਦੇ, ਕਿਉਂ ਨਹੀਂ ਇਹ? ਮੇਰਾ ਖਿਆਲ ਕਿ ਇਹ ਇਹ ਜਿਹੜਾ ਕਟਾਰੂ ਚੱਕ ਡਿਸਮਿਸ ਕਰ ਦੇਣਾ ਚਾਹੀਦਾ। ਇਹ ਸਿਰਫ ਅਹ, ਮ, ਬ- ਇਹ ਆਮ ਅ, ਝਾੜੂ ਵਾਲਿਆਂ ਲਈ ਝਾੜੂ ਲਾ ਕੇ ਪੈਸੇ ਇਕੱਠੇ ਕਰਦਾ, ਇਹ ਕਿਸਾਨੀ ਦੀ ਗੱਲ ਨਹੀਂ ਕਰਦਾ।
ਰੰਧਾਵਾ ਸਾਹਿਬ, ਜਿਹੜਾ ਇਹ ਚੰਡੀਗੜ੍ਹ ਵਿਧਾਨ ਸਭਾ ਨੂੰ ਜਿਹੜੀ ਲੈਣ ਦੇਣ ਦੀ ਹਰਿਆਣੇ ਵਾਲੀ ਗੱਲ ਸੀ, ਉਹ ਤੇ
ਮਾਨ ਸਾਹਿਬ, ਇੱਕ ਇਹ ਮੈਂ ਤੁਹਾਨੂੰ ਇਹਦੇ ਮੈਂ ਸਮਝ ਗਿਆ। ਮਾਨ ਸਾਹਿਬ, ਤੁਸੀਂ ਜਿਹੜਾ ਮੁੱਖ ਮੰਤਰੀ ਦੋ ਹਜ਼ਾਰ ਬਾਈ ਚ ਜਦੋਂ ਇਹ ਜਿਸ ਦਿਨ ਇਹਨਾਂ ਨੇ ਵਿਧਾਨ ਸਭਾ ਦੀ ਗੱਲ ਚੱਲੀ, ਮੁੱਖ ਮੰਤਰੀ ਆਪ ਸਟੇਟਮੈਂਟ ਦੇ ਰਿਹਾ ਕਿ ਪੰਜਾਬ ਨੂੰ ਵੀ ਵਿਧਾਨ ਸਭਾ ਬਣਾਉਣ ਦੀ ਵੀ ਕੀਤਾ, ਟਵੀਟ ਕੀਤਾ।
ਟਵੀਟ ਕੀਤਾ ਸੀ।
ਤੋ ਇਹੋ ਜਿਹਾ ਮੁੱਖ ਮੰਤਰੀ ਮੇਰਾ ਖਿਆਲ ਸਾਢੇ ਪੰਜ ਵਜੇ ਸ਼ਾਮੀ ਇਹਨੇ ਟਵੀਟ ਕੀਤਾ ਸੀ ਇਹ, ਤੇ ਉਦੋਂ ਪਤਾ ਨਹੀਂ ਕਿਹੜੀ ਦੁਨੀਆ 'ਚ ਸੀ। ਪੰਜਾਬ ਦੇ ਉੱਤੇ, ਚੰਡੀਗੜ੍ਹ ਤੇ ਤੇ ਪੰਜਾਬ ਦਾ ਹੱਕ ਆ। ਚੰਡੀਗੜ੍ਹ ਪੰਜਾਬ ਲਈ ਬਣਿਆ ਤੇ ਪੰਜਾਬ ਲਈ ਹੀ ਰਹੇਗਾ। ਪਰ ਇਹਦੇ 'ਚ ਇੱਕ ਇਹਨੇ ਮੁੱਖ ਮੰਤਰੀ ਨੇ ਗਲਤੀ ਕੀਤੀ, ਚੰਡੀਗੜ੍ਹ ਦੇ ਵਿੱਚੋਂ ਥਾਂ ਜਿਹੜੀ ਮੇਰਾ ਖਿਆਲ ਥੋੜ੍ਹੀ ਜਿਹੀ ਥਾਂ ਹਰਿਆਣਾ ਦੀ ਆ, ਬਾਕੀ ਸਾਰੀ ਦੀ ਸਾਰੀ ਚੰਡੀਗੜ੍ਹ 'ਚੋਂ ਦਿੱਤੀ। ਇਹਨੇ ਪੰਜਾਬ ਦੇ ਨਾਲ ਧੋਖਾ ਕੀਤਾ। ਪੰਜਾਬ ਦੀ ਇਹਨੇ ਪੜ੍ਹਿਆ ਹੀ ਨਹੀਂ ਅੱਜ ਤੱਕ। ਇਹ ਸਾਡਾ ਜੋ ਸ਼ੇਅਰ ਆ ਉਹਦੇ ਤੋਂ ਵੀ ਇਹ ਥੱਲੇ ਲੈ ਕੇ ਚਲਾ ਗਿਆ। ਇਹ ਮੁੱਖ ਮੰਤਰੀ ਨੇ ਪੂਰੇ ਦੇ ਐਸ ਵਾਈ ਐਲ ਤੇ ਆਪਣਾ ਇਹ ਕਲੇਮ ਛੱਡੀ ਜਾ ਰਿਹਾ, ਇਹਦੇ ਤੇ ਚੰਡੀਗੜ੍ਹ ਤੇ ਛੱਡ ਦਿੱਤਾ। ਇਹ ਪੰਜਾਬ ਨੂੰ ਬਹੁਤ ਇਹ, ਇਹ ਭੁਗਤਣਾ ਪਿਆ।
ਇਲੈਕਸ਼ਨ ਤੋਂ ਬਾਅਦ ਰੰਧਾਵਾ ਸਾਹਿਬ, ਤੁਹਾਡੀ ਕੋਈ ਸਟ੍ਰੈਟਜੀ ਹੋਏਗੀ ਇਸ ਇਸ਼ੂ ਨੂੰ ਲੈ ਕੇ ਪਾਰਟੀ?
ਬਿਲਕੁਲ ਸਾਡੇ ਵੇਖੋ, ਗੱਲ ਸੁਣੋ, ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਅੱਜ ਮੇਰੇ ਖਿਆਲ ਸੁਖਬੀਰ ਬਾਦਲ ਵੀ ਅਸਤੀਫਾ ਦੇ ਗਿਆ, ਕਹਿੰਦੇ ਉਹਨੂੰ ਉਹਨੂੰ ਪਹਿਲਾਂ ਦੇ ਦਿੰਦਾ ਕਿ ਸ਼ਾਇਦ ਅਕਾਲੀ ਦਲ ਬਚ ਜਾਂਦਾ। ਚਲੋ ਇਹ ਪ੍ਰਮਾਤਮਾ ਕਰੇ ਅਕਾਲੀ ਦਲ ਬਚੇ। ਉਹਦੇ 'ਚ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਸੁਖਬੀਰ ਬਾਦਲ ਹੋਣਾਂ ਦੇ ਟਾਈਮ 'ਚ ਬਣਿਆ ਜਨਤਾ ਪਾਰਟੀ ਦੀ ਸਰਕਾਰ ਵੀ, ਉਦੋਂ ਅਠੱਤਰ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣੇ। ਬਾਅਦ 'ਚ ਇਹਨਾਂ ਨੇ ਹੀ ਜਿਹੜਾ ਸੰਤ ਲੌਂਗੋਵਾਲ ਅਕੋਰਡ ਪ੍ਰਕਾਸ਼ ਸਿੰਘ ਬਾਦਲ ਦੀ ਵੀਟੋ ਕਰਕੇ ਨਹੀਂ ਸੀ ਹੋਇਆ, ਨਹੀਂ ਤਾਂ ਅੱਜ ਤੋਂ ਕਈ ਸਾਲ ਪਹਿਲਾਂ ਇਹ ਜਿਹੜਾ ਚੰਡੀਗੜ੍ਹ ਪੰਜਾਬ ਦਾ ਹੋਣਾ ਸੀ, ਪੰਜਾਬੀ ਬੋਲਦੇ ਇਲਾਕੇ ਪੰਜਾਬ ਦੇ ਹੋਣੇ ਸੀ। ਇਹਦੇ 'ਚ ਪਤਾ ਨਹੀਂ ਕੀ ਕੀ ਚੀਜ਼ਾਂ ਹੈਗੀਆਂ। ਇਹ ਬਹੁਤ ਵੱਡਾ ਵਿਸ਼ਾ, ਇਹਦੇ ਤੇ ਕਦੇ ਬਾਹਰ 'ਚ ਇਹ- ਇਹਦੇ ਦਿੱਕਤ।
ਨਹੀਂ, ਜਿਵੇਂ ਅਕਾਲੀ ਦਲ ਜਿਵੇਂ ਅਕਾਲੀ ਦਲ ਵੇਖੋ ਸਾਈਡ ਤੇ ਹੋ ਗਿਆ, ਜਿਵੇਂ ਅੱਜ ਰਿਜ਼ਾਈਨ ਕਰ ਗਿਆ, ਜਿਹੜਾ ਅਕਾਲੀ ਦਲ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ, ਹੁਣ ਤੁਸੀਂ ਪੰਜਾਬ ਦੀ ਇਹ ਲੜਾਈ ਤੁਸੀਂ ਲੜੋਗੇ ਆਫਟਰ ਇਲੈਕਸ਼ਨ?
ਜੇ ਇਹਨੇ ਇਹੋ ਹੀ ਕਰਨਾ ਸੀ, ਮੈਂ ਇੱਕ ਮਿੰਟ, ਮ- ਮੈਂ ਅਮ, ਵੇਖੋ ਅਕਾਲੀ ਦਲ ਤੇ ਹੁਣ ਖ- ਅਹ ਜਿਹੜਾ ਨੇ, ਮੈਂ ਇਹ ਕਹਿਣਾ ਕਿ ਅਕਾਲੀ ਦਲ ਅਜੇ ਵੀ ਨਹੀਂ ਖਤਮ ਹੋਣਾ ਚਾਹੀਦਾ।
ਰੰਧਾਵਾ ਸਾਹਿਬ, ਅਹ ਤੁਹਾਨੂੰ ਲੱਗਦਾ ਕਿ ਇਲੈਕਸ਼ਨ ਜਿਹੜਾ ਫ੍ਰੀ ਫੇਅਰ ਹੁੰਦੇ ਕੋਈ ਤੁਹਾਨੂੰ ਡਾਊਟ ਹੈ?
ਆਹ ਜਿਹੜੇ ਵਰਕਰ ਨੇ ਫੇਰ ਤੇ ਨਾ ਆਪੇ ਹੀ ਕਰ ਲੈਣਾ, ਫੌਲ ਤੇ ਇਹਨਾਂ ਨੇ ਨਹੀਂ ਹੋਣ ਦੇਣਾ। ਵੇਖੋ ਕਿਵੇਂ ਰੱਖ ਰੱਖ ਕੇ ਗੋਲ ਮਾਰਦੇ ਨੇ ਤੇ ਸਿੱਧਾ ਐ ਜਿਹੜੇ ਅਮ, ਗੋਲ ਕਰਨਗੇ।
ਧੰਨਵਾਦ।